ਨੂੰ ਰੱਖੜੀ ਵੀ ਕਹਿ ਸਕਦੇ ਹਾਂ, ਰਕਸ਼ਾ ਬੰਧਨ ਵੀ ਕਹਿ ਸਕਦੇ ਹਾਂ, ਰਾਖੀ ਵੀ ਕਹਿ ਸਕਦੇ ਹਾਂ। ਰੱਖੜੀ ਦਾ ਤਿਉਹਾਰ ਮਨਾਇਆ ਗਿਆ ਬ੍ਰਹਮ ਕੁਮਾਰੀ ਆਸ਼ਰਮ ਨਾਭਾ ਦੇ ਵਿੱਚ। ਇਸ ਮੌਕੇ ਨਾਭਾ ਦੇ ਇਸ ਮੌਕੇ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੋ ਸਮਾਜ ਸੇਵਕ ਨੇ, ਉਹ ਬ੍ਰਹਮ ਕੁਮਾਰੀ ਆਸ਼ਰਮ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਦੀਦੀ ਬੀਨਾ ਦੀਦੀ ਇਹ, ਤੋਂ ਰੱਖੜੀ ਬੰਨ੍ਹਾਈ। ਅਸ਼ੋਕ ਅਰੋੜਾ ਜੀ, ਜੋ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਨੇ, ਤੇ ਮੰਗਲਾ ਜੀ, ਯਸ਼ਪਾਲ ਸਿੰਗਲਾ ਜੀ ਤੇ ਹੋਰ ਵੀ ਬਹੁਤ ਸਮਾਜ ਸੇਵਕ, ਅ, ਓਮ ਪ੍ਰਕਾਸ਼ ਗਰਗ ਠੇਕੇਦਾਰ ਜੀ ਵੀ ਪਹੁੰਚੇ ਤੇ ਹੋਰ ਵੀ ਨਾਭੇ ਦੇ ਮਤਲਬ ਸਮਾਜ ਸੇਵਕ ਤੇ ਹੋਰ ਲੋਕ ਪਹੁੰਚੇ। ਇਸ ਮੌਕੇ ਅ, ਪ੍ਰੋਫੈਸਰ ਰਵਿੰਦਰ ਕੁਮਾਰ ਜੀ ਦੀ ਮਾਤਾ ਜੀ ਮਨਜੀਤ ਕੌਰ ਵੀ ਉੱਥੇ ਹਾਜ਼ਰ ਰਹੇ ਤੇ ਸਾਰਿਆਂ ਨੇ ਬ੍ਰਹਮ ਕੁਮਾਰੀ ਆਸ਼ਰਮ 'ਚ ਅ, ਦੀਦੀ ਤੋਂ ਰੱਖੜੀ ਬੰਨ੍ਹਾਈ ਤੇ ਉਹਨਾਂ ਨੂੰ ਰੱਖੜੀ ਬਣ ਬ- ਬੰਨ੍ਹਾਈ, ਉਹਨਾਂ ਤੋਂ ਆ, ਬਾਕੀ ਪ੍ਰਭੂ ਤੋਂ ਆਸ਼ੀਰਵਾਦ ਆਸ਼ੀਰਵਾਦ ਲਿਆ। ਇਸ ਮੌਕੇ ਬੀਜੇਪੀ ਦੇ ਸ਼ਹਿਰੀ ਅ, ਪ੍ਰਧਾਨ ਅ, ਪ੍ਰਮਿੰਦਰ ਗੁਪਤਾ, ਵਿਜੇ ਕਮਾਂਡੋ ਤੇ ਅਰੁਣ ਅਗਰਵਾਲ ਜੀ ਤੇ ਬੋਨੀ ਤੇ ਹੋਰ ਬਹੁਤ ਜਾਣੇ ਪਹੁੰਚੇ, ਜਿਨ੍ਹਾਂ ਨੇ ਬ੍ਰਹਮ ਕੁਮਾਰੀ ਆਸ਼ਰਮ 'ਚ ਅੱਜ ਰੱਖੜੀ ਦਾ ਪ੍ਰੋ- ਅ, ਰੱਖੜੀ ਦਾ ਤਿਉਹਾਰ ਮਨਾਇਆ ਤੇ ਦੀਦੀਆਂ ਤੋਂ ਰੱਖੜੀ ਬੰਨ੍ਹਾਈ।